ਸ੍ਰੀ ਅਕਾਲ। ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ।
ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਟਿਕਟ ਮਿਲਣ ਉਪਰੰਤ ਕੁਲਬੀਰ ਜੀਰਾ ਵੱਲੋਂ ਅੱਜ ਹਲਕਾ ਜੀਰਾ ਦੇ ਅਹੁਦੇਦਾਰਾਂ ਅਤੇ ਸਮਰਥਕਾਂ ਦੀ ਰੱਖੀ ਮੀਟਿੰਗ ਨੇ ਉਸ ਵੇਲੇ ਰੈਲੀ ਦਾ ਰੂਪ ਧਾਰਨ ਕਰ ਲਿਆ, ਜਦੋਂ ਇਸ ਮੀਟਿੰਗ ਦੌਰਾਨ ਸਮਰਥਕਾਂ ਦਾ ਹੜ੍ਹ ਆ ਗਿਆ। ਜੀਰਾ ਦੇ ਇੱਕ ਨਿੱਜੀ ਪੈਲਸ ਵਿੱਚ ਰੱਖੀ ਗਈ ਇਹ ਮੀਟਿੰਗ ਵਿੱਚ ਕਾਂਗਰਸ ਪਾਰਟੀ ਅਤੇ ਕੁਲਬੀਰ ਜੀਰਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਵੱਡਾ ਹਜੂਮ ਦੇਖਣ ਨੂੰ ਮਿਲਿਆ। ਇਸ ਮੌਕੇ ਮੈਂਬਰ ਪਾਰਲੀਮੈਂਟ ਜਸਵੀਰ ਸਿੰਘ ਡਿੰਪਾ ਅਤੇ ਰਾਣਾ ਗੁਰਜੀਤ ਸਿੰਘ ਨੇ ਵਿਰੋਧੀਆਂ ਤੇ ਤਿੱਖੇ ਸ਼ਬਦੀ ਵਾਰ ਕਰਦਿਆਂ ਕਿਹਾ ਕਿ ਕੁਲਬੀਰ ਜੀਰਾ ਹਲਕਾ ਖਡੂਰ ਸਾਹਿਬ ਦੀ ਸੀਟ ਨੂੰ ਵੱਡੇ ਫਰਕ ਨਾਲ ਜਿੱਤ ਕੇ ਰਾਹੁਲ ਗਾਂਧੀ ਦੀ ਝੋਲੀ ਵਿੱਚ ਪਾਉਣਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਹਲਕਾ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਜਿਹੜੀ ਟਿਕਟ ਆ ਉਪਰੰਤ ਕੁਲਬੀਰ ਜ਼ੀਰਾ ਨੂੰ ਮਿਲੀ ਹੈ ਤੇ ਅੱਜ ਉਹ ਹਲਕਾ ਜੀਰਾ ਦੇ ਵਿੱਚ ਅਹੁਦੇਦਾਰਾਂ, ਸਮਰਥਕਾਂ ਅਤੇ ਆਪਣੇ ਵਰਕਰਾਂ ਦੇ ਨਾਲ ਮੀਟਿੰਗ ਕਰ ਰਹੇ, ਜਿਸ ਵਿੱਚ ਜਿਹੜੀ ਮੀਟਿੰਗ ਨੇ ਜਿਹੜਾ ਰੈਲੀ ਦਾ ਰੂਪ ਧਾਰ ਲਿਆ ਵਾ। ਇਸ ਮੌਕੇ ਸਾਡੇ ਨਾਲ ਪਾਰਲੀਮੈਂਟ ਜਸਬੀਰ ਸਿੰਘ ਡਿੰਪਾ ਅਤੇ ਹੋਰ ਵੀ ਨੇ, ਗੱਲਬਾਤ ਕਰਾਂਗੇ ਕੁਲਬੀਰ ਸਿੰਘ ਜੀਰਾ ਦੇ ਨਾਲ।
ਪਹੁੰਚੇ ਹੋ ਔਰ ਵਰਕਰਾਂ ਦਾ ਭਾਰੀ ਇਕੱਠ ਹੈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਕੁਲਬੀਰ ਸਿੰਘ ਜ਼ੀਰਾ ਫਰਜ਼ੰਦ ਸਰਦਾਰ ਇੰਦਰਜੀਤ ਸਿੰਘ ਜੀ ਜ਼ੀਰਾ, ਜਥੇਦਾਰ ਇੰਦਰਜੀਤ ਸਿੰਘ ਜ਼ੀਰਾ। ਦਾਦੇ ਨੇ ਕਮਾਈ ਕੀਤੀ, ਫਿਰ ਇਹਨਾਂ ਦੇ ਪਿਤਾ ਜੀ ਨੇ ਕਮਾਈ ਕੀਤੀ ਔਰ ਕਮਾਈ ਇਹਨਾਂ ਨੇ ਲੋਕਾਂ ਦੇ ਮਨ ਜਿੱਤ ਕੇ ਕੀਤੀ। ਮਨਾਂ ਦਾ ਸੌਦਾ, ਜੇ ਕੋਈ ਕਰ ਕਰਜ਼ਾ ਕਿਸੇ ਦੇ ਦਿਲ 'ਚ ਫਿਰ ਉਹ ਉਹ ਹੀ ਆ। ਤੇ ਜ਼ੀਰਾ ਸਾਹਿਬ ਕੁਲਬੀਰ ਸਿੰਘ ਮੇਰਾ ਪੁੱਤਰ ਹੈ, ਜਿੱਦਾਂ ਇੰਦਰ ਹੈ ਉਦਾਂ ਹੀ ਜ਼ੀਰਾ ਹੈ। ਔਰ ਜ਼ੀਰਾ ਕੁਲਬੀਰ ਸਿੰਘ ਨੂੰ ਆਪ ਅਸੀਂ ਸਾਰੇ ਅੱਠ ਹਲਕੇ ਦੇ ਨੌਵੇਂ ਨੇ, ਅੱਠਾਂ ਨੇ ਇਨਕਲੂਡਿੰਗ ਇੰਦਰ, ਅਸੀਂ ਸਲਾਹ ਕੀਤੀ ਕਿ ਯੋਗ ਕੈਂਡੀਡੇਟ ਇਸ ਹਲਕੇ ਲਈ ਸਰਦਾਰ ਕੁਲਬੀਰ ਸਿੰਘ ਜ਼ੀਰਾ। ਕਾਰਨ ਕਾਰਨ ਕਿ ਬਈ ਇਹ ਘਰੋਂ ਸਮਾਨ ਲੈ ਕੇ ਤੁਰਦਾ, ਸਮਾਨ ਦਾ ਮਤਲਬ ਵੋਟਾਂ। ਜ਼ੀਰੇ ਹਲਕੇ 'ਚ ਠੀਕ ਹੈ ਕਿ ਲਹਿਰ ਸੀ, ਹਾਰਾਂ ਜਿੱਤਾਂ ਹੋ ਜਾਂਦੀਆਂ, ਲੇਕਿਨ ਲੋਕ ਮੁਹੱਬਤ ਕੁਲਬੀਰ ਸਿੰਘ ਜ਼ੀਰੇ ਨਾਲ ਕਰਦੇ ਆ। ਇਸ ਕਰਕੇ ਅਸੀਂ ਜੇਤੂ ਕੈਂਡੀਡੇਟ ਅੱਗੇ ਲੈ ਕੇ ਗਏ।
ਰਾਣਾ ਜੀ, ਮੁਕਾਬਲਾ ਕਿਸ ਨਾਲ ਦੇਖਦੇ ਹੋ?
ਦੇਖੋ, ਸਾਡਾ ਮਿਹਨਤ ਕਰਨਾ ਫਰਜ਼ ਹੈ।
ਔਰ ਮਾਲਕ ਸਭ ਕੁਝ ਦੇਖਦਾ ਔਰ ਲੋਕ ਅਮਨ, ਸ਼ਾਂਤੀ, ਚੈਨ ਚਾਹੁੰਦੇ ਆ, ਹੱਸਦਾ ਵਸਦਾ ਪੰਜਾਬ ਚਾਹੁੰਦੇ ਆ। ਔਰ ਕਾਂਗਰਸ ਨੇ ਹਮੇਸ਼ਾ ਕਾਨੂੰਨ ਵਿਵਸਥਾ ਬਣਾ ਕੇ ਰੱਖੀ ਆ। ਔਰ ਇਹੀ ਪੰਜਾਬ ਚਾਹੇ ਆਮ ਆਦਮੀ ਪਾਰਟੀ ਆ, ਦੋ ਢਾਈ ਸਾਲ ਦੇ ਰਾਜ 'ਚ ਤੁਸੀਂ ਵੇਖੋ ਟੈਲੀਫੋਨ ਹੀ ਆਉਂਦਾ, ਫਿਰ ਬਿੰਦੀਆਂ ਲਾ ਦਿੰਦੇ ਪਿੱਛੇ, ਦੋ ਲਾ ਦੇਣ, ਚਾਰ ਲਾ ਦੇਣ, ਛੇ ਲਾ ਦੇਣ, ਉਹਨਾਂ ਦੀ ਮਰਜ਼ੀ। ਲੋਕ ਗੁੰਡਾਗਰਦੀ ਤੋਂ ਪਰੇਸ਼ਾਨ ਨੇ, ਫਿਰੌਤੀਆਂ ਤੋਂ ਪਰੇਸ਼ਾਨ ਆ ਔਰ ਕਾਨੂੰਨ ਵਿਵਸਥਾ ਔਰ ਸਥਾਈ ਜਿਹੜਾ ਜਿਹਨੂੰ ਸਥਿਰ ਰਾਜ ਉਹ ਕਾਂਗਰਸ ਪਾਰਟੀ ਦੇ ਸਕਦੀ ਆ। ਸੋ ਇਸ ਕਰਕੇ ਅੱਜ ਸਰਦਾਰ ਕੁਲਬੀਰ ਸਿੰਘ ਜ਼ੀਰਾ ਨੂੰ ਲੋਕ ਸਭਾ 'ਚ ਭੇਜਣਾ ਬੜਾ ਜ਼ਰੂਰੀ ਆ। ਕਿਉਂ ਇਹ ਗੱਲ ਜ਼ੀਰੇ ਦੀ ਨਹੀਂ ਆ ਕਿ ਜ਼ੀਰੇ ਹਲਕੇ ਦੀ ਗੱਲ ਹੋਊ, ਇਹ ਗੱਲ ਸਮੁੱਚੇ ਪੰਜਾਬ ਦੀ ਕਰਨੀ ਆ। ਪੰਜਾਬ ਦੀਆਂ ਲੋੜਾਂ ਕੀ ਆ? ਅਨਐਮਪਲੋਇਮੈਂਟ, ਡਰੱਗ, ਡਰੱਗ ਨੂੰ ਕੰਟਰੋਲ ਕੌਣ ਕਰੂਗਾ? ਸੈਂਟਰ ਸਰਕਾਰ ਦਾ ਰੋਲ ਹੁੰਦਾ, ਉਹ ਆਪਣਾ ਰੋਲ ਠੀਕ ਨਹੀਂ ਕਰ ਰਿਹਾ। ਸਿਰਫ ਡਿਸਟਰਬੈਂਸ ਕਰਨ ਲਈ ਪੰਜਾਬ 'ਚ ਅੱਜ ਭਾਰਤ ਸਰਕਾਰ ਆਪਣਾ ਹਰ ਹੱਥਕੰਡਾ ਵਰਤ ਰਹੀ ਆ। ਔਰ ਅਨਐਮਪਲੋਇਮੈਂਟ ਦੀ ਜਿਹੜੀ ਗੱਲ ਹੈ, ਬੜਾ ਵੱਡਾ ਇਸ਼ੂ ਆ ਔਰ ਉਹਨੂੰ ਐਡਰੈਸ ਕਰਨ ਲਈ ਇੱਕ ਯੋਗ ਬੰਦਾ ਜਾਣਾ ਚਾਹੀਦਾ। ਕਾਲੇ ਕਾਨੂੰਨ ਵੀ ਹਟ ਜਾਣਗੇ ਜਦ ਕਾਂਗਰਸ ਪਾਰਟੀ ਆਏਗੀ, ਲੇਕਿਨ ਉਹਦੇ ਬਾਅਦ ਪ੍ਰੋਗਰਾਮ ਕੌਣ ਦੇਗਾ, ਕੌਣ ਸੋਚ ਦੇਗਾ ਕਿ ਪੰਜਾਬ ਕਿੱਧਰ ਨੂੰ ਲੈ ਕੇ ਜਾਣਾ, ਪੰਜਾਬ ਦੇ ਕਿਸਾਨ ਦੀ ਆਮਦਨ ਕਿੱਦਾਂ ਵਧਾਉਣੀ ਆ? ਉਹ ਸਰਦਾਰ ਕੁਲਬੀਰ ਸਿੰਘ ਜ਼ੀਰਾ ਕਰੂਗਾ।
ਰਾਣਾ ਦੋਗੇ।
ਜਦ ਤੁਸੀਂ ਕਿਹਾ ਰਾਣੇ ਦਾ ਨਾਂ ਚੱਲਦਾ ਤਾਂ ਰਾਣਾ ਦਾ ਕੁਲਬੀਰ ਵੀ ਇੱਥੇ।
ਕੁਲਬੀਰ ਜੀਰਾ ਹੋਣਾਂ ਦੇ ਲਈ ਲੋਕਾਂ ਦੇ ਵਿੱਚ ਭਾਰੀ ਉਤਸ਼ਾਹ ਹੈ। ਇਹ ਨੌਜਵਾਨ ਹੈ, ਇਹ ਬਹੁਤ ਕੈਪੇਬਲ ਆ, ਇਮਾਨਦਾਰ ਆਦਮੀ ਆ। ਇਹ ਇਹ ਕਿਉਂਕਿ ਵਿਧਾਇਕ ਰਹਿ ਲਿਆ ਵਾ, ਇਲਾਕੇ ਦੀਆਂ ਮੁਸ਼ਕਲਾਂ ਨੂੰ ਇਹ ਚੰਗੀ ਤਰ੍ਹਾਂ ਜਾਣਦਾ। ਮੈਂ ਸਮਝਦਾ ਕਿ ਜਿਹੜੇ ਕੰਮ ਮੈਂ ਤੋਰੇ ਸੀ, ਉਹਨਾਂ ਚੋਂ ਜਿਹੜੇ ਕੁਝ ਰਹਿ ਗਏ ਨੇ, ਜਿਵੇਂ ਖਾਲੜਾ ਬਾਰਡਰ ਖੋਲ੍ਹਣਾ, ਉਹਨਾਂ ਨੂੰ ਵੀ ਅੱਗੇ ਲੈ ਕੇ ਚੱਲਣਗੇ। ਸੋ ਅੱਜ ਦੇ ਜਿਹੜੀ ਲੋਕਾਂ ਦਾ ਇਕੱਠ ਸੀ, ਜੋ ਉਹਨਾਂ ਦਾ ਜਜ਼ਬਾ ਸੀ, ਉਹਨੂੰ ਵੇਖਦਿਆਂ ਮੈਨੂੰ ਲੱਗਦਾ ਕਿ ਕੁਲਬੀਰ ਸਿੰਘ ਜੀਰਾ ਘੱਟੋ ਘੱਟ ਜੀਰੇ ਇਕੱਲੇ ਅਸੈਂਬਲੀ ਹਲਕੇ ਚੋਂ ਚਾਲੀ ਹਜ਼ਾਰ ਦੀ ਲੀਡ ਲੈ ਕੇ ਜਾਏ। ਦੇਖੋ, ਲਾਲਜੀਤ ਭੁੱਲਰ ਜਿਸ ਆਦਮੀ ਦਾ ਆਪਣੀ ਬੋਲ ਬਾਣੀ ਦੇ ਉੱਤੇ ਜਿਹੜਾ ਕੰਟਰੋਲ ਹੈ ਨਹੀਂ, ਜੋ ਆਦਮੀ ਆਪਣੇ ਬਰਾਦਰੀਆਂ ਨੂੰ ਇੱਜ਼ਤ ਮਾਣ ਨਹੀਂ ਦੇ ਸਕਦਾ, ਉਹਨਾਂ ਨੂੰ ਨੀਵਿਆਂ ਵਿਖਾਉਣ ਦੀ ਕੋਸ਼ਿਸ਼ ਕਰਦਾ, ਮੈਂ ਸਮਝਦਾ ਕਿ ਐਮਪੀ ਦਾ ਕੰਮ ਹੁੰਦਾ ਦਿਲ ਜੋੜਨੇ, ਪਰ ਉਹ ਤਾਂ ਖੁਦ ਹੀ ਵੱਡੀਆਂ ਪਾਉਣ ਵੱਲ ਚੱਲਿਆ। ਉਹ ਕੋਈ ਚੰਗਾ ਸੰਕੇਤ ਨਹੀਂ ਤੇ ਇਸ ਕੰਮ ਦੇ ਉਹ ਕਾਬਲ ਨਹੀਂ ਹੈ। ਰਹਿ ਗਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੀ ਗੱਲ, ਦੇਖੋ ਹਰ ਇੱਕ ਨੂੰ ਹੱਕ ਹੈਗਾ ਚੋਣ ਲੜਨ ਦਾ, ਤੇ ਮੈਂ ਸਮਝਦਾ ਜਿਹੜਾ ਉਹਨਾਂ ਨੇ ਫੈਸਲਾ ਲਿਆ ਵਾ ਉਹ ਜਿਹੜਾ ਵਾ ਉਹਨਾਂ ਦੇ ਕੁਝ ਸੋਚ ਕੇ ਹੀ ਲਿਆ ਹੋਊਗਾ, ਕਿਉਂਕਿ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ ਜੀ ਨਹੀਂ, ਉਹਨਾਂ ਦੇ ਨਾਲ ਬੜੇ ਹੋਰ ਨੇ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਚ ਬੰਦ ਆ। ਉਹਨਾਂ ਦੇ ਨਾਲ ਬਹੁਤ ਬੰਦੀ ਸਿੰਘ ਨੇ ਜਿਨ੍ਹਾਂ ਦੀ ਕੈਦ ਜਿਹੜੀ ਆ ਉਹ ਪੂਰੀ ਹੋ ਚੁੱਕੀ ਹੈ। ਤੇ ਮੈਂ ਬੜੇ ਜ਼ੋਰਦਾਰ ਤਰੀਕੇ ਦੇ ਨਾਲ ਉਹ ਮੁੱਦਾ ਜਿਹੜਾ ਮੈਂ ਪਾਰਲੀਮੈਂਟ ਦੇ ਵਿੱਚ ਚੁੱਕਿਆ ਸੀਗਾ, ਤੇ ਮੈਂ ਸਮਝਦਾ ਕਿ ਉਹਨਾਂ ਦਾ ਵੀ ਜਿਹੜਾ ਉਹਨਾਂ ਦੀ ਰਿਹਾਈ ਦਾ ਵੀ ਮੁੱਦਾ ਜਿਹੜਾ ਵਾ ਉਹ ਉਹਨਾਂ ਨੂੰ ਵੀ ਅੱਗੇ ਲਿਆ ਕੇ ਕਰਨਾ ਚਾਹੀਦਾ ਵਾ। ਇੱਕ ਬੰਦਾ ਨਹੀਂ, ਜੇ ਸਾਰਿਆਂ ਦਾ ਇਨਸਾਫ ਹੋਣਾ।
ਜੀਰਾ ਨਿਵਾਸੀਆਂ ਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਹੀ ਬਹੁਤ ਪਿਆਰ ਦਿੱਤਾ ਔਰ ਸਦਾ ਇਹਨਾਂ ਦਾ ਰਿਣੀ ਰਵਾਂਗਾ। ਔਰ ਇਹਨਾਂ ਨੇ ਹੁਣ ਜਿਹੜਾ ਮੈਨੂੰ ਇਹ ਵਿਸ਼ਵਾਸ ਦਵਾਇਆ, ਇਹਨਾਂ ਨੇ ਕਿਹਾ ਕਿ ਜਸਬੀਰ ਸਿੰਘ ਗਿੱਲ ਡਿੰਪਾ ਜੀ ਵੀਹ ਹਜ਼ਾਰ ਤੇ ਜਿੱਤੇ ਸੀ ਔਰ ਚਾਲੀ ਹਜ਼ਾਰ ਦੀ ਲੀਡ ਜਿਹੜੀ ਹੈ ਉਹ ਜੀਰੇ ਦੇ ਲੋਕ ਮਨ ਬਣਾ ਕੇ ਬੈਠੇ ਆ, ਚਾਲੀ ਹਜ਼ਾਰ ਦੀ ਲੀਡ ਤੇ ਜਿਤਾ ਕੇ ਭੇਜਾਂਗੇ। ਔਰ ਇਹਨਾਂ ਨੇ ਕਿਹਾ ਬੇਫਿਕਰ ਹੋ ਜਾ, ਬਾਕੀ ਅੱਠ ਹਲਕਿਆਂ 'ਚ ਤੂੰ ਕੰਮ ਕਰ, ਇੱਥੇ ਅਸੀਂ ਖੁਦ ਕੁਲਬੀਰ ਸਿੰਘ ਜੀਰਾ ਬਣ ਕੇ ਤੇਰੀ ਕੰਪੇਨਿੰਗ ਕਰਾਂਗੇ।
ਭਾਈ ਅੰਮ੍ਰਿਤਪਾਲ ਜੀ।
ਗੱਲ ਇਹ ਆ ਯਾਰ, ਲੋਕਤੰਤਰ ਆ, ਹਰੇਕ ਬੰਦੇ ਦਾ ਹੱਕ ਆ ਇਲੈਕਸ਼ਨ ਲੜਨਾ, ਵੋਟ ਲੋਕਾਂ ਨੇ ਪਾਉਣੀ ਆ, ਲੋਕਾਂ ਨੇ ਫਤਵਾ ਦੇਣਾ, ਇਲੈਕਸ਼ਨ ਤਾਂ ਫਾਰਮ ਤਾਂ ਹਰੇਕ ਹੀ ਭਰ ਦਿੰਦਾ।